ਲੈ ਵੀ ਸੱਜਣੋ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਕਰਮਜੀਤ ਸਿੰਘ ਮਾਨ ਚੇਅਰਮੈਨ ਸਾਹਿਬ ਆਪਣੀ ਪੂਰੀ ਟੀਮ ਲੈ ਕੇ ਪਹੁੰਚਿਆ ਜੀ ਪਿੰਡ ਸਭਰਾ। ਇਹਨਾਂ ਦਾ ਪਿੰਡ ਫਿਰੋਜ਼ਪੁਰ ਦੇ ਵਿੱਚ ਪਿੰਡ ਕਠਾਲਾ ਪੈਂਦਾ ਹੈ ਜੀ, ਜਿੱਥੋਂ ਇਹ ਵੀਰ ਸੰਗਤਾਂ ਦੇ ਸਹਿਯੋਗ ਨਾਲ ਤੇ ਐਨ ਆਰ ਆਈਆਂ ਦੇ ਸਹਿਯੋਗ ਦੇ ਨਾਲ, ਵੇਖੋ ਸਾਰਾ ਹੀ ਪ੍ਰਬੰਧ ਡੀਜ਼ਲ ਵਾਲੀ ਟੈਂਕੀ ਤੋਂ ਲੈ ਕੇ ਟਰੈਕਟਰ ਕਿਰਾਏ ਆਪਣੇ ਆ ਨਾਲ ਲੈ ਕੇ ਚੱਲ ਰਹੇ ਆ ਜੀ। ਉਹਨਾਂ ਲੋਕਾਂ ਦੀ ਸੇਵਾ ਕੀਤੀ ਜਾਊਗੀ ਜਿਨ੍ਹਾਂ ਦੀਆਂ ਜ਼ਮੀਨਾਂ ਤੇ ਰੇਤਾ ਪੈ ਗਈ ਆ ਤੇ ਜਿਨ੍ਹਾਂ ਕੋਲ ਟਰੈਕਟਰ ਹੈ ਨਹੀਂ ਗੇ, ਪਹਿਲ ਦੇ ਆਧਾਰ ਤੇ ਉਹਨਾਂ ਦੇ। ਤੇ ਸੱਜਣੋ, ਇਸੇ ਤਰ੍ਹਾਂ ਵੀਰ ਜੀ ਰਲ ਮਿਲ ਕੇ ਸਹਿਯੋਗ ਦਿਓ। ਬਹੁਤ ਬਹੁਤ ਧੰਨਵਾਦ। ਇਹਨਾਂ ਦਾ ਰਾਬਤਾ ਮੰਤਰੀ ਸਾਹਿਬ ਲਾਲਜੀਤ ਸਿੰਘ ਭੁੱਲਰ ਸਾਹਿਬ ਨਾਲ ਕਰਕੇ ਪਿੰਡ ਸਭਰਾ ਪਹੁੰਚਿਆ ਜੀ ਤੇ ਅਵਤਾਰ ਸਿੰਘ ਸਭਰਾ ਸਾਹਿਬ ਸਰਪੰਚ ਆ ਸਾਡੇ, ਉਹਨਾਂ ਦੇ ਨਾਲ ਇਹਨਾਂ ਰਾਬਤਾ ਕਰਕੇ ਤੇ ਹੁਣ ਬਾਈ ਜੀ ਇਹ ਜਾ ਰਹੇ ਆ, ਟੈਂਕੀਆਂ ਫੁੱਲ ਕਰਨਗੇ।